ਨਾਨਕ ਤਿਨ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਨ ਤੂੰ
ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਨੇ ਗੁਰਦੁਆਰਾ ਨਾਡਾ ਸਾਹਿਬ ਜੀ ਦੇ। ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਹੈ। ਭਾਈ ਸਾਹਿਬ ਜੀ ਬਹੁਤ ਹੀ ਸੁੰਦਰ ਆਵਾਜ਼ ਵਿੱਚ, ਬਹੁਤ ਮਿੱਠੀ ਆਵਾਜ਼ ਦੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦਾ ਦ੍ਰਿਸ਼। ਇੱਥੇ ਸਕਰੀਨ ਲੱਗੀ ਹੋਈ ਹੈ ਵੱਡੀ ਤੇ ਜਿਸ ਨੂੰ ਹਲੇ ਚਾਨਣ ਹੋਣ ਕਰਕੇ ਆਪਣਾ ਕੈਮਰਾ ਕੈਚ ਨਹੀਂ ਕਰ ਰਿਹਾ। ਤੇ ਉਹ ਸਾਹਮਣੇ ਗੁਰੂ ਕਾ ਲੰਗਰ ਚੱਲ ਰਿਹਾ ਇਸ ਟਾਈਮ, ਅਤੁੱਟ ਵਰਤ ਰਿਹਾ ਗੁਰੂ ਕਾ ਲੰਗਰ। ਵਾਹਿਗੁਰੂ ਦੀ ਕਿਰਪਾ ਨਾਲ ਅਤੁੱਟ ਲੰਗਰ ਵਰਤ ਰਹੇ ਨੇ ਗੁਰੂ ਸਾਹਿਬ ਦੇ ਤੇ ਸੰਗਤ ਦੂਰੋਂ ਦੂਰੋਂ ਪਹੁੰਚ ਰਹੀ ਹੈ ਇਸ ਟਾਈਮ, ਸ਼ਹਿਰ ਦੀ ਸੰਗਤ। ਤੇ ਨਾਲ ਇੱਥੇ ਗੁਰਦੁਆਰਾ ਸਾਹਿਬ, ਆਪਣੇ ਹਸਪਤਾਲ ਨੇ ਉੱਥੇ, ਉੱਥੇ ਸੰਗਤ ਜੋ ਜਿਹਨੇ ਮਰੀਜ਼ ਹੁੰਦੇ ਆ, ਉੱਥੇ ਪਹੁੰਚ ਕੇ ਇੱਥੇ ਆਉਂਦੇ ਆ ਲੰਗਰ ਛਕਣ ਸਾਰੇ ਉਹਨਾਂ ਦੇ। ਦੇਖੋ ਕਿੰਨੀ ਪਾਰਕਿੰਗ ਦੀ ਇਸ ਟਾਈਮ ਭੀੜ ਹੋ ਚੁੱਕੀ ਆ। ਸ਼ਹਿਰ ਦੀ ਸੰਗਤ ਵੀ ਆਉਂਦੀ ਆ, ਦੂਰੋਂ ਨੇੜੋਂ ਸੰਗਤ ਵੀ ਆ ਰਹੀ ਆ। ਤੇ ਜਿਹੜੀ ਆਪਣੇ ਹਸਪੀਟਲ ਆ ਇੱਥੇ, ਉਹ 'ਚ ਵੀ ਮੈਂ ਵੀ ਮਾਤਾ ਜੀ ਨੂੰ ਲੈ ਕੇ ਆਇਆ ਮੈਂ। ਤੇ ਉਹ ਹਸਪੀਟਲ 'ਚੋਂ ਜਿੰਨੀ ਵੀ ਸੰਗਤ ਆਉਂਦੀ ਹੈ ਇਸ ਟਾਈਮ ਆਪਦੇ ਮਰੀਜ਼ਾਂ ਦੇ ਨਾਲ, ਉਹ ਸਾਰਿਆਂ ਨੂੰ ਇੱਥੇ ਆ ਕੇ ਪ੍ਰਸ਼ਾਦਾ ਛਕ ਕੇ ਜਾਂਦੇ ਨੇ ਸਾਰੇ। ਤੇ ਬਹੁਤ ਵੱਡੀ ਕਮਾਈ ਹੈ ਦਸਵੇਂ ਪਾਤਸ਼ਾਹ ਜੀ ਦੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਇਹ ਨਗਰ ਨਾਡਾ ਸਾਹਿਬ, ਗੁਰੂ ਜੀ ਦੇ ਸਿੰਘ ਨਾਡਾ ਜੀ ਦੇ ਨਾਂ ਤੇ ਵਸਿਆ ਹੋਇਆ ਇਹ ਨਾਡਾ ਸਾਹਿਬ ਨੇ। ਤੇ ਆਪ ਜੀ ਬਣੇ ਰਹੋ, ਤੁਹਾਨੂੰ ਦਰਸ਼ਨ ਕਰਾਉਨੇ ਆ। ਇਹ ਲੰਗਰ ਹਾਲ ਦੀ ਇਮਾਰਤ ਆ ਗਈ ਤੇ ਚੋਚਾ ਸਾਹਿਬ ਆ ਗਏ ਇੱਥੋਂ। ਆਪਾਂ ਇੱਥੋਂ ਪੈਰ ਧੋ ਕੇ ਐਂਟਰੀ ਤੇ ਜਾਂਦੇ ਆ। ਮੈਂ ਦਿਨੇ ਵੀ ਗੇੜਾ ਮਾਰ ਕੇ ਗਿਆ ਸੀ, ਬਹੁਤ ਵਧੀਆ ਲੱਗਦਾ, ਪਰ ਹੁਣ ਰਾਤ ਦਾ ਦ੍ਰਿਸ਼ ਜੋ ਸ਼ਾਮ ਦਾ ਇਸ ਟਾਈਮ ਆਪਣਾ 7:30 ਦਾ ਟਾਈਮ ਹੋ ਰਿਹਾ ਪਿਆ, ਦੇਖੋ ਕਿੰਨਾ ਸੋਹਣਾ ਸੁਹਾਵਣਾ ਲੱਗ ਰਿਹਾ। ਤੇ ਇੱਕ ਉੱਪਰ ਇਹਨਾਂ ਨੇ ਡਿਉਢੀ ਸਾਹਿਬ ਦੇ ਵਿੱਚ ਨਾ ਖੰਡਾ ਬਣਾਇਆ ਹੋਇਆ ਹੈ ਤੇ ਜੋ ਬਹੁਤ ਹੀ ਸੋਹਣਾ ਮਨਮੋਹਕ ਲੱਗ ਰਿਹਾ। ਦੇਖੋ ਤੁਸੀਂ ਸੰਗਤ ਕਿੰਨੀ ਪੈਰੋਂ ਨਤਮਸਤਕ ਹੋ ਰਹੀ ਹੈ ਰਹਿਰਾਸ ਦੇ ਟਾਈਮ ਨੂੰ। ਵਾਹਿਗੁਰੂ ਜੀ ਕਿਰਪਾ ਬਣਾਈ ਰੱਖਣ। ਆਪ ਜੀ ਬਣੇ ਰਹੋ। ਆ ਜਿਹੜੇ ਸਿਰੋਂ ਮੋਨੇ ਆਉਂਦੇ ਆ, ਕੋਈ ਹੋਰ ਆ ਰਹੇ ਨੇ ਜਿਹਨਾਂ ਸਿਰ ਨੰਗੇ ਹੁੰਦੇ, ਇੱਥੇ ਉਹਨਾਂ ਦੀ ਖਾਤਰ ਰੁਮਾਲ ਦਾ ਇੰਤਜ਼ਾਮ ਕੀਤਾ ਜਾਂਦਾ ਕਮੇਟੀ ਵੱਲੋਂ। ਵਾਹਿਗੁਰੂ ਜੀ। ਇੱਥੋਂ ਆਪਾਂ ਦੇਖ ਸਕਦੇ ਹਾਂ ਇਸ ਟਾਈਮ ਸਿੰਘ ਚੋਬਦਾਰ ਨੇ। ਵਾਹਿਗੁਰੂ। ਸਤਿਨਾਮ ਮਾਲਕਾ। ਧੂੜ ਮੱਥੇ ਦੀ ਲਾਈ ਹੈ। ਵਾਹਿਗੁਰੂ ਜੀ। ਸੰਗਤ ਇਸ ਟਾਈਮ ਉੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੇ ਨੇ। ਬਹੁਤ ਹੀ ਖੂਬਸੂਰਤ ਦ੍ਰਿਸ਼ ਬਣਦਾ ਜੁੜਦਾ ਤੇ ਬਹੁਤ ਸੋਹਣਾ ਦ੍ਰਿਸ਼ ਬਣਦਾ। ਬਾਬਾ ਜੀ ਆਪਣੀ ਸੇਵਾ ਨਿਭਾਉਂਦੇ ਹੋਏ।
ਤੇ ਦੇਖਦੇ ਹਾਂ ਆਪਾਂ ਕਿੰਨੀ ਕੁ ਬਣਾ ਸਕਦੇ ਹਾਂ ਵੀਡੀਓ। ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਆਪ ਦਾ। ਸਾਰੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਝੂਲਤੇ ਨਿਸ਼ਾਨ ਰਹਿਣੇ ਪੰਥ ਮਹਾਰਾਜ ਜੀ ਕੇ। ਬਹੁਤ ਉੱਚਾ ਨਿਸ਼ਾਨ ਸਾਹਿਬ ਹੈ ਤੇ ਇਮਾਰਤ ਦੇਖ ਸਕਦੇ ਹਾਂ ਇਸ ਟਾਈਮ ਆਪਾਂ ਨੂੰ। ਰਾਤਰੀ 'ਚ ਕਿੰਨਾ ਸੁੰਦਰ ਨਜ਼ਾਰਾ ਹੈ, ਲੜੀ ਜਗ ਰਹੀ ਹੈ, ਰੰਗ ਬਰੰਗੀ ਲੜੀ ਨਾਲ ਆਪਣੇ ਦਰਬਾਰ ਸਾਹਿਬ ਪ੍ਰਜਵਲਿਤ ਹੋ ਰਹੇ ਨੇ। ਬਹੁਤ ਹੀ ਵਧੀਆ ਮਨਮੋਹਕ ਦ੍ਰਿਸ਼ ਪੈਦਾ ਹੋ ਰਿਹਾ ਹੈ ਆਪਣਾ। ਤੇ ਤੁਸੀਂ ਬਣੇ ਰਹੋ, ਆਪਾਂ ਬਾਹਲਾ ਵੱਡਾ ਵਲੌਗ ਨਹੀਂ ਬਣਾਉਣਾ, ਛੋਟਾ ਜਿਹਾ ਵਲੌਗ ਬਣਾਵਾਂਗੇ। ਹਾਂਜੀ, ਦਿਨ ਵੇਲੇ ਪਤਾ ਨਹੀਂ ਸੀ ਲੱਗ ਰਿਹਾ ਨਾ ਚਾਨਣ, ਹੁਣ ਇਸ ਟਾਈਮ ਆਪਾਂ ਨੂੰ ਮਹਿਸੂਸ ਹੋ ਰਿਹਾ। ਤੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਮਿਹਰ ਕਰਨ।
ਦੇਵ ਦੈਤ ਜੱਛਨ ਉਪਜਾਏ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ
ਬਹੁਤ ਸੁੰਦਰ ਇਮਾਰਤ ਆ। ਪੱਖੇ ਚੱਲ ਰਹੇ ਆ ਅਲੱਗ-ਅਲੱਗ, ਲਾਈਟਿੰਗ ਦੇਖੋ ਛੱਤ ਦੀ, ਦੇਖੋ ਕਿੰਨੀ ਸੋਹਣੀ ਲਾਈਟਿੰਗ ਕੀਤੀ ਹੋਈ ਹੈ ਬਾਬਾ ਜੀ ਨੇ।
ਸਗਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵਗੁਨ ਸੁਖ ਦੀਓ, ਸਤ੍ਰਨ ਕੋ ਪਲ ਮੋ ਬਧ ਕੀਓ।
ਵਾਹਿਗੁਰੂ।
ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ
ਬਹੁਤ ਸੋਹਣੀ ਇਮਾਰਤ ਦਾ ਦ੍ਰਿਸ਼ ਹੈ। ਗੁਰੂ ਸਾਹਿਬ ਜੀ ਦਾ ਘਰ ਹੈ। ਵਾਹਿਗੁਰੂ। ਗੁਰੂ ਸਾਹਿਬ ਦਾ ਘਰ ਆ, ਬਹੁਤ ਪਿਆਰਾ ਘਰ ਹੈ ਗੁਰੂ ਸਾਹਿਬ ਜੀ ਦਾ।
ਸੁਖ ਪਾਏ ਸਾਧਨ ਕੇ ਸੁਖੀ, ਏਕ ਏਕ
ਹਾਂਜੀ ਹਾਂਜੀ, ਵਾਹਿਗੁਰੂ ਸਭ ਤੇ ਕਿਰਪਾ ਬਣਾਈ ਰੱਖਣ ਆਪਣੀ। ਬਾਬਾ ਜੀ ਆਪਣੀ ਸੇਵਾ ਨਿਭਾ ਰਹੇ ਨੇ।
ਜਗਤ ਤਰਕ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਵਾਹਿਗੁਰੂ ਵਾਹਿਗੁਰੂ।
ਜਿਵ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ
ਵਾਹਿਗੁਰੂ। ਜੋਤ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ।
ਬਹੁਤ ਸੋਹਣਾ ਗੁਰੂ ਘਰ ਹੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ।
ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਬਹੁਤ ਸੋਹਣਾ ਗੁਰੂ ਘਰ ਦੀ ਇਮਾਰਤ ਬਣੀ ਹੋਈ ਹੈ, ਲੰਗਰ ਹਾਲ ਸਜੇ ਨੇ। ਬਹੁਤ ਹੀ ਜ਼ਿਆਦਾ ਸੰਗਤ ਇਸ ਵੇਲੇ ਜੁੜਦੀ ਆ ਤੇ ਵਾਹਿਗੁਰੂ ਜੀ ਦੇ ਨਾਮ ਸਿਮਰਨ ਹੁੰਦਾ, ਰਹਿਰਾਸ ਸਾਹਿਬ ਦਾ ਆਰਤੀ ਦਾ ਪ੍ਰੋਗਰਾਮ ਹੋਊਗਾ। ਬਹੁਤ ਸੋਹਣਾ ਗੁਰੂ ਘਰ ਆ, ਤੁਸੀਂ ਦੇਖ ਸਕਦੇ ਹੋ। ਸੰਗਤ ਜੀ, ਜੋ ਵੀ ਕੋਈ ਇੱਧਰ ਪੰਚਕੂਲਾ ਸਾਈਡ ਆਉਂਦਾ ਤੇ ਪੰਚਕੂਲੇ ਗੁਰੂ ਸਾਹਿਬ ਜੀਰਕਪੁਰ ਸਾਹਿਬ ਆਉਂਦੇ ਆ, ਪੰਚਕੂਲੇ ਇਹ ਧਾਮ ਆ ਗੁਰਦੁਆਰਾ ਨਾਡਾ ਸਾਹਿਬ, ਜ਼ਰੂਰ ਦਰਸ਼ਨ ਦੀਦਾਰੇ ਕਰਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।